ਮੈਂ ਡਾਕਟਰ ਸ਼ਿਵਾਂਗੀ ਕੁੰਗਰ ਤੁਹਾਡੇ ਸਭ ਦਾ ਬਹੁਤ ਧੰਨਵਾਦੀ ਹਾਂ, ਮੈਨੂੰ ਅੱਜ ਇੱਥੇ ਸ਼ੁਭ ਦਿਨ ਦੇ, ਮਾਘੀ ਦੇ ਦਿਨ ਤੇ ਇਨਵਾਈਟ ਕਰਨ ਲਈ ਤੇ ਤੁਹਾਡੇ ਲੋਕਾਂ ਵਿੱਚ ਵਿਚਰਨ ਲਈ, ਸੇਵਾ ਕਰਨ ਲਈ, ਠੀਕ ਹੈ। ਤੇ ਦੂਸਰਾ, ਮੈਂ ਪੂਜਾ ਲੂਥਰਾ ਸਚਦੇਵਾ ਜੀ ਦੀ ਟੀਮ ਦੀ ਵੀ ਬਹੁਤ ਧੰਨਵਾਦੀ ਹਾਂ। ਜਦੋਂ ਵੀ ਇਹਨਾਂ ਨੂੰ ਆਵਾਜ਼ ਲਗਾਈਏ, ਨਾਲ ਬਹੁਤ ਇਹਨਾਂ ਦਾ ਅੱਛਾ ਟੀਮ ਵਰਕ ਰਹਿੰਦਾ ਹੈ। ਸਮਾਜ ਸੇਵਾ ਲਈ ਇਹ ਵੀ ਹਮੇਸ਼ਾ ਅੱਗੇ ਹੀ ਰਹਿੰਦੇ ਨੇ। ਮੇਰਾ ਅੱਜ ਤੁਹਾਡੇ ਵਿੱਚ ਆਉਣ ਦਾ ਇੱਕ ਮੈਸੇਜ ਦੇਣਾ ਮੈਂ ਜ਼ਰੂਰੀ ਤੁਹਾਨੂੰ ਚਾਹੁੰਦੀ ਹਾਂ, ਤਾਂ ਕਿ ਜਦੋਂ ਮੈਂ ਇੱਥੋਂ ਜਾਵਾਂ, ਤੁਹਾਡੇ ਲੋਕਾਂ ਲਈ ਕੁਝ ਫਾਇਦਾ ਹੋਵੇ। ਮੈਂ ਤੁਹਾਡੇ ਤੋਂ ਇਹ ਸਵਾਲ ਕਰਨਾ ਚਾਹੁੰਦੀ ਹਾਂ, ਮੰਨ ਲਓ ਆਪਣੇ ਘਰਾਂ ਦੇ ਵਿੱਚ ਕਿਸੇ ਵੀ ਲੇਡੀਜ਼ ਨੂੰ ਪ੍ਰੋਬਲਮ ਹੁੰਦੀ ਹੈ ਜਾਂ ਕੋਈ ਔਰਤ ਪੇਟ ਤੋਂ ਹੁੰਦੀ ਹੈ, ਡਿਲੀਵਰੀ ਹੋਣ ਵਾਲੀ ਹੁੰਦੀ ਹੈ, ਉਹਨੂੰ ਕਦੋਂ ਵੀ ਕੋਈ ਡਾਊਟ ਹੁੰਦਾ ਹੈ, ਕੋਈ ਸਲਾਹ ਲੈਣੀ ਹੁੰਦੀ ਹੈ, ਉਹ ਕਿਹਨੂੰ ਪਹਿਲਾਂ ਹਾਕ ਮਾਰਦੀ ਹੈ, ਕਿਹਨੂੰ ਆਵਾਜ਼ ਮਾਰਦੀ ਹੈ? ਦੱਸੋ ਮੈਨੂੰ, ਕਿਹਨੂੰ ਆਵਾਜ਼ ਮਾਰਦੀ ਹੈ ਪਹਿਲਾਂ? ਆਪਦੀ ਸੱਸ ਨੂੰ, ਆਪਦੀ ਭੂਆ ਨੂੰ ਜਾਂ ਨੇੜੇ ਆਸ਼ਾ ਵਰਕਰ ਨੂੰ? ਠੀਕ ਹੈ, ਉਹ ਅੱਗੋਂ ਉਹਨੂੰ ਸਲਾਹ ਦਿੰਦੀਆਂ ਨੇ। ਫਿਰ ਜੇ ਭੂਆ ਨੂੰ ਪੁੱਛਿਆ ਜਾਏ ਵੀ ਤੈਨੂੰ ਕਿਹਨੇ ਦੱਸਿਆ, ਉਹ ਕਹੇਗੀ ਮੇਰੀ ਸੱਸ ਨੇ, ਮੇਰੀ ਭੂਆ ਨੇ। ਠੀਕ ਹੈ, ਤਾਂ ਇੱਕ ਆਮ ਲੋਕਾਂ ਕੋਲੇ ਐਕਸਪਰਟ ਦਾ ਪਹੁੰਚਣਾ ਥੋੜ੍ਹਾ ਜਿਹਾ ਮੁਸ਼ਕਿਲ ਹੁੰਦਾ। ਤੇ ਮੈਂ ਤੁਹਾਡੇ ਲੋਕਾਂ ਲਈ ਇੱਕ ਨਵੀਂ ਫੈਸਿਲਿਟੀ ਲੈ ਕੇ ਆਈ ਹਾਂ। ਮੇਰਾ WhatsApp number ਤੁਹਾਡੇ ਲੋਕਾਂ ਕੋਲ 24 ਘੰਟੇ ਅਵੇਲੇਬਲ ਹੈ। ਤੁਸੀਂ ਮੈਨੂੰ ਉਹਦੇ ਤੇ ਮੈਸੇਜ ਕਰੋ, ਤੁਹਾਨੂੰ ਕਿਸੇ ਤੀਸਰੇ ਬੰਦੇ ਨੂੰ ਪੁੱਛਣ ਦੀ ਜ਼ਰੂਰਤ ਨਹੀਂ ਹੈ। ਸੰਜੀਵਨੀ ਹਸਪੀਟਲ ਫਾਜ਼ਿਲਕਾ ਦੇ ਵਿੱਚ ਅਸੀਂ ਲੇਡੀਜ਼ ਲਈ ਸੁਵਿਧਾਵਾਂ ਲੈ ਕੇ ਆਏ ਹਾਂ। ਹਰੇਕ ਤਰ੍ਹਾਂ ਦਾ ਆਪਰੇਸ਼ਨ, ਨਾਰਮਲ ਡਿਲੀਵਰੀ, ਸਿਜ਼ੇਰੀਅਨ, ਬੱਚਾ ਨਾ ਹੋਣਾ, ਬੱਚੇਦਾਨੀ ਦਾ ਆਪਰੇਸ਼ਨ, ਟਿਊਬਾਂ ਕਿਸੇ ਨੇ ਬੰਦ ਕਰਾਉਣੀ ਹੈ ਜਾਂ ਟਿਊਬਾਂ ਖੁਲਵਾਉਣੀ ਹੈ, ਹਰ ਤਰ੍ਹਾਂ ਦੇ ਔਰਤਾਂ ਲਈ ਸੁਵਿਧਾਵਾਂ ਹੈਗੀਆਂ ਨੇ। ਤੇ ਦੂਸਰੀ ਗੱਲ ਇਹ ਹੈ, ਤੁਹਾਨੂੰ ਵਿੱਚ ਕਿਸੇ ਤੀਸਰੇ ਬੰਦੇ ਨੂੰ ਪਾਉਣ ਦੀ ਜ਼ਰੂਰਤ ਨਹੀਂ ਹੈ। ਤੁਸੀਂ ਡਾਇਰੈਕਟ ਮੈਨੂੰ ਮੈਸੇਜ ਕਰੋ। ਕੋਈ ਚੀਜ਼ ਫੋਨ ਤੇ ਹੱਲ ਹੁੰਦੀ ਹੋਏਗੀ, ਮੈਂ ਤੁਹਾਨੂੰ ਫੋਨ ਤੇ ਗਾਈਡ ਕਰਾਂਗੀ। ਤੁਹਾਨੂੰ ਬੁਲਾਉਣ ਵਾਲਾ ਜ਼ਰੂਰ ਤਰੀਕਾ ਹੋਏਗਾ ਤਾਂ ਵੀ ਤੁਹਾਨੂੰ ਬੁਲਾਇਆ ਜਾਏਗਾ, ਮਤਲਬ ਤੁਹਾਨੂੰ ਗਾਈਡ ਕਰਾਂਗੇ ਪ੍ਰੋਪਰਲੀ। ਮੇਰਾ ਅੱਜ ਤੁਹਾਨੂੰ ਟੇਕ ਹੋਮ ਮੈਸੇਜ ਇਹੀ ਹੈ ਕਿ ਤੁਸੀਂ ਮੇਰੇ ਨਾਲ ਡਾਇਰੈਕਟ ਗੱਲ ਕਰਨੀ ਹੈ, ਬੇਝਿਜਕ ਗੱਲ ਕਰਨੀ ਹੈ, ਤੁਹਾਡੀ ਹਰੇਕ ਸਮੱਸਿਆ ਦਾ ਹੱਲ ਲੈ ਕੇ ਆਵਾਂ।
ਇੱਕ ਮਿੰਟ ਮੈਮ, ਇੱਕ ਮਿੰਟ।
ਇਹ ਵਿਜ਼ਿਟਿੰਗ ਕਾਰਡਸ ਤੁਹਾਨੂੰ ਪ੍ਰੋਵਾਈਡ ਕੀਤੇ।